ਜਾਂਦੀ ਆ, ਸੰਗਤ ਜਾਂਦੀ ਆ। ਹਾਂ, ਪੱਥਰ ਮਾਰਿਆ ਨੇ ਭਾਜੀ। ਆਹੋ, ਜਾਣਾ ਵਿਆਹ ਦਾ ਕੰਮ ਨੂੰ ਜਾਣ ਦੋ ਭਾਈ। ਠੀਕ ਹੈ, ਵਿਆਹ ਦਾ ਕੰਮ ਨਹੀਂ ਤਾਂ ਆਪਾਂ ਹੋਰ ਵੀ 2 ਘੰਟੇ ਰੁਕ, ਹੋਰ ਅਸੀਂ 2 ਘੰਟੇ ਕੇ ਨੂੰ
ਸਰ, ਉੱਥੇ ਨਾ ਵਿਆਹ ਦਾ ਕੰਮ ਹੈ।
ਵਿਆਹ ਦਾ ਕੰਮ ਜਾਣ ਦੋ ਭਾਈ। ਬੜੀ ਦੇਰ ਬੰਦ ਕਰੀ ਯਾਰ। ਵਿਆਹ ਕਰਕੇ ਤਾਂ ਵਿਆਹ ਕਰਕੇ ਬਾਬਿਆਂ ਦੇ ਲੇਟ ਹੁੰਦਾ ਕੰਮ ਬਾਬਿਆਂ।
ਵੀਰ ਜੀ, ਮੇਰਾ ਨਾਮ ਤਜਿੰਦਰ ਸਿੰਘ, ਮੈਂ ਸ਼ਿਫਟ ਇੰਚਾਰਜ ਟੋਲ ਤੇ।
ਹਾਂ,
ਵੀਰ ਜੀ, ਇਹਨੂੰ ਮੈਂ ਕਿਹਾ ਸੀਗਾ ਵੀ ਪਰਚੀ ਕਟਵਾ ਲਾ, ਕਹਿੰਦਾ ਜੀ ਸੰਗਤ ਹੈ। ਮੈਂ ਕਿਹਾ ਵੀ ਕੋਈ ਲੈਟਰ ਪੈਡ ਦਿਖਾ ਦਿਓ ਵੀਰ ਜੀ। ਕਹਿੰਦਾ ਕੋਈ ਨਹੀਂ, ਕਹਿੰਦਾ ਮੈਂ ਨਹੀਂ ਡੱਕ ਸਕਦਾ, ਤੂੰ ਕੱਢ ਲੈ। ਮੇਰੇ ਉੱਤੇ ਚੜਾਉਣ ਲੱਗਾ, ਮੈਂ ਸ਼ੀਸ਼ੇ ਤੇ ਮਾਰਤਾ ਵੀਰ ਜੀ ਬਸ।
ਨਹੀਂ, ਤੁਸੀਂ ਉਹਦੇ ਕੋਲ ਪਰਚੀ ਮੰਗੀ?
ਹਾਂਜੀ।
ਠੀਕ ਹੈ।
ਕਹਿੰਦਾ ਜੀ ਮੇਰੀ ਸੰਗਤ ਹੈ, ਬਰਾਤ ਸਾਰੀ ਵਿੱਚ ਭਾਈ ਗੱਡੀ ਚ ਉਹਨੇ ਜੀ।
ਠੀਕ ਹੈ।
ਬਸ ਉਹਦੇ ਵਿੱਚ ਸਾਰੇ ਕਰਨ ਕੇ ਤੁਹਾਡੇ ਸਾਹਮਣੇ ਝਗੜਾ ਲਿਆ।
ਨਹੀਂ, ਉਹ ਆ ਕੀ ਬੈਰੀਅਰ ਦੇ ਵਿੱਚ ਮਾਰੇ ਕੱਢੇ ਕਿ ਤੁਸੀਂ ਚੱਕਿਆ?
ਹਾਂਜੀ, ਉਹਨੇ ਬੈਰੀਅਰ ਸਾਰਾ ਬੈਰੀਅਰ ਤੋੜਤਾ ਜੀ।
ਤੋੜ ਕੇ ਗਏ ਹੋਏ। ਠੀਕ ਹੈ।
ਹਾਂਜੀ, ਉਹਨੇ ਅੱਗੋਂ ਮੁੜ ਕੇ ਕਿਰਪਾਨ ਕੱਢ ਲਈ, ਫਿਰ ਮੈਂ ਵੀ ਇੱਟਾਂ ਚੱਕ ਲਿਆ ਜੀ।
ਹੁਣ ਕੀ ਕਹਿੰਦੇ, ਚਲੇ ਗਏ?
ਹੁਣ ਕੁਛ ਨਹੀਂ ਕਹਿੰਦੇ, ਆਵਾਂਗੇ। ਮੈਂ ਕਿਹਾ ਜੀ ਆਓ ਜੀ, ਕੋਈ ਗੱਲ ਨਹੀਂ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਕੀਤਾ ਜੀ, ਆ ਰਹੇ ਬਸ, ਆ ਰਹੀ।
ਪੁਲਿਸ ਆ ਰਹੀ ਹੈ। ਇਹ ਪਹਿਲਾਂ ਵੀ ਇੱਥੇ ਕੰਪਲੇਂਟ ਹੈਗੀਆਂ ਕੋਈ ਇਦਾਂ ਦੀਆਂ?
ਭਾਜੀ, ਕੋਈ ਕੰਪਲੇਂਟ ਨਹੀਂ, ਕਸਟਮਰ ਜਿੱਦਾਂ ਕਸਟਮਰ ਡੀਲ ਕਰੇਗਾ ਉਦਾਂ ਹੀ ਆਪਾਂ ਕਰਦੇ ਜੀ ਭਾਜੀ, ਕੋਈ ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ।
ਉਹ ਕਹਿੰਦੇ ਵੱਟਾ।
ਇੱਧਰ ਦੇਖੋ ਵੀਰ ਜੀ, ਮੇਰੀ ਗੱਲ ਸੁਣੋ, ਨਾ ਕੋਈ ਬੰਦਾ ਗੁੰਡਾ ਹੁੰਦਾ, ਨਾ ਕੋਈ ਬਣਦਾ, ਲੋਕਾਂ ਦੇ ਬਣਾਇਆ ਹੀ ਜਾਂਦਾ, ਬਣਾਇਆ ਬਣਦਾ ਵੀਰੇ, ਉਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜਦੋਂ ਕੋਈ ਬਣਾਉਂਦਾ ਉਦੋਂ ਹੀ ਬਣਦਾ। ਜਦੋਂ ਕਿ ਆਪਾਂ ਨੂੰ ਕੋਈ ਗਾਲ ਕੱਢੂਗਾ, ਅਗਲੇ ਬੰਦੇ ਨੇ ਸਰੋਪਾ ਦੇ ਵੀਰ ਜੀ ਪਾਇਆ ਨਹੀਂ, ਉਹਨੇ ਵੀ ਨਾਲ ਕੱਢਣੀ ਕੱਢਣੀ ਹੈ ਭਾਜੀ, ਇਸ ਕਰਕੇ।
ਠੀਕ ਹੈ, ਹੁਣ ਪੁਲਿਸ ਆ ਰਹੀ ਹੈ।
ਹਾਂਜੀ, ਆ ਰਹੀ ਹੈ ਜੀ।
ਕਿਹੜਾ ਟੋਲ ਪਲਾਜ਼ਾ ਪੈਂਦਾ ਵੀਰ?
ਇਹ ਨਿੱਜਰਪੁਰਾ ਟੋਲ ਪਲਾਜ਼ਾ ਭਾਜੀ।
ਕੀ ਗੱਲ ਹੋਈ ਆ?
ਸਰ, ਮੈਂ ਗਾੜੀ ਲੈ ਕੇ ਜਾਂਦਾ, ਮੈਂ ਕਿਹਾ ਸੰਗਤ ਆਈ ਹੈ।
ਕੀ ਗੱਲ ਹੋਈ ਹੈ?
ਇੱਕ ਮਿੰਟ ਯਾਰ, ਕੀ ਨਾਮ ਹੈ?
ਗੱਲ ਕਰ
ਸਾਰੇ ਧੱਕੇਸ਼ਾਹੀ ਕਰਦੇ, ਚਪੇੜ ਮਾਰੀ ਨੇ, ਇਹਨੇ ਧੱਕਾ ਦਿੱਤਾ ਨੇ।
ਹੈ?
ਜਹੇਦਾਰ ਨੂੰ ਮਾਰੀ
ਕਿਹੜੀ ਗੱਲੋਂ ਗੱਲ ਕੀ ਹੋਈ, ਸ਼ੁਰੂ ਕਿੱਥੋਂ ਹੋਈ ਆ?
ਮੈਂ ਇਹਨੂੰ ਕਿਹਾ, ਮੈਂ ਸੰਗਤ ਚੱਲੀ, ਮੈਨੂੰ ਆਂਦਾ ਲਾਟਰ ਦੇ। ਮੈਂ ਕਿਹਾ ਲਾਟਰ ਨੇ ਸੰਗਤ।
ਸੰਗਤ ਚੱਲੀ ਕਿ ਉਹ ਮੁੰਡਾ ਲਾੜਾ ਹੈਗਾ ਉੱਥੇ?
ਹਾਂਜੀ, ਲਾੜਾ ਵਾ।
ਲਾੜਾ ਵਾ? ਕਿੱਥੇ ਵਿਆਹ ਤੇ ਚੱਲੇ ਸੀ?
ਅਸੀਂ ਚੱਲੇ ਜੀ ਇਹ ਤਾਂ ਸ਼ੇਰਪੁਰ ਸਾਹਿਬ, ਜਲੰਧਰ।
ਫਤਿਹਪੁਰ, ਜਲੰਧਰ ਲਾਗੇ।
ਗੱਲ ਕਿੱਥੋਂ ਸ਼ੁਰੂ ਹੋਈ ਹੈ? ਗੱਲ ਕਿੱਥੋਂ ਸ਼ੁਰੂ ਹੋਈ ਹੈ?
ਗੱਲ ਕੋਈ ਨਹੀਂ ਸਰ, ਮੈਂ ਆਖਿਆ ਸੰਗਤ ਆ, ਸੰਗਤ ਦੀ ਪਰਚੀ ਨਹੀਂ ਲੱਗਦੀ, ਇਹ ਜ਼ਬਰਦਸਤੀ ਕਰਦੇ ਆ।
ਹਾਂ, ਨਹੀਂ, ਸੰਗਤ ਤੇ ਤੁਸੀਂ ਹੁਣ ਵਿਆਹ ਤੇ ਜਾ ਰਹੇ ਹੋ ਕਿ ਸੰਗਤ ਹੈ ਕੀ ਹੈ?
ਸੰਗਤ ਹੀ ਸਮਝ ਲਾ ਵਿਆਹ, ਸੰਗਤ ਹੀ ਸਮਝ ਲਾ ਇਹ ਵਿਆਹ ਇੱਕ ਸੰਗਤ ਹੀ ਸਮਝ ਲਾ।
ਹੈ?
ਕਿੰਨੇ ਵਜੇ ਪਰਚੀ?
ਕਿਹੜੇ ਪਿੰਡ ਦੇ, ਕੀ ਨਾਮ ਤੁਹਾਡਾ?
ਅਜਨਾਲਾ ਦੇ ਜ਼ਿਲ੍ਹਾ।
ਅਜਨਾਲਾ। ਕੀ ਨਾਮ ਹੈ?
ਹਾਂਜੀ, ਲਾਡੂ ਸਿੰਘ।
ਇਹਨੇ ਮਾਰਿਆ ਰੋੜਾ ਪਹਿਲਾਂ।
ਕੀ ਨਾਮ ਹੈ ਵੀਰ?
ਹਾਂਜੀ, ਮੇਰਾ ਗੁਰਦੀਪ ਸਿੰਘ, ਗੁਰਦੀਪ ਸਿੰਘ।
ਕੀ ਨਾਮ ਹੈ? ਗੁਰਦੀਪ ਸਿੰਘ। ਇੱਥੇ ਆਏ ਕਿ ਤੁਸੀਂ ਗੱਡੀ ਲੱਗੀ ਲਾਈਨ 'ਚ, ਫਿਰ ਕੀ ਹੋਇਆ?
ਫਿਰ ਇਹਨਾਂ ਧੱਕੇਸ਼ਾਹੀ ਨੇ ਇੱਟਾਂ ਮਾਰਿਆ ਹੋਵੇ,
ਆ ਭਾਈ ਇੱਟਾਂ ਮਾਰੀਆਂ, ਜਨਾਨੀ ਦਾ ਸਿਰ ਪਾੜਤਾ ਨੇ।
ਕਿੱਥੇ ਇੱਟ ਮਾਰਿਆ
ਉਹ ਬੰਦੇ ਇੱਟ ਮਾਰੀ ਆ,
ਪੱਥਰ ਮਾਰਿਆ,
ਹੈ?
ਪੱਥਰ ਮਾਰਿਆ ਤੇ ਜਨਾਨੀ ਦਾ ਸਿਰ ਪਾੜਤਾ ਬੰਦੇ।
ਪੱਥਰ ਮਾਰਿਆ।
ਹੋ ਰਿਹਾ ਆ ਮੋਟਾ ਜਿਹਾ, ਆ ਜਿਹੜਾ ਮੋਟਾ ਜਿਹਾ ਖੜਾ ਆ ਦੇਖੋ ਅੰਦਰ, ਉੱਪਰ ਅੰਦਰ ਹੀ ਅੰਦਰ ਹੀ ਆ।
ਕਿਹੜੀ ਜਨਾਨੀ ਦਾ? ਕਿਹੜੀ ਜਨਾਨੀ ਦਾ ਸਿਰ ਫਾੜਿਆ? ਕਿੱਥੇ ਲਿਆਓ? ਬੁਲਾਇਓ ਬੁਲਾਇਓ ਬੁਲਾਇਓ। ਕਿਹੜਾ ਨਾਂ ਕੀ ਆਪਣਾ?
ਉਹ ਕਿਹੜਾ ਸਿਰ ਤੇ ਜਿਹੜਾ ਸੱਟ ਵਿੱਚ ਕੋਲ
ਮੇਰੀ ਗੱਲ ਸੁਣੋ, ਜਦੋਂ ਪਰਚੀ ਉਹਨਾਂ ਨੇ ਕਹੀ ਸੀਗੀ, ਪਰਚੀ ਵੈਸੇ ਇਸ ਵਹੀਕਲ ਦੀ ਬਣਦੀ ਆ?
ਸੱਟ ਕਿਹਦੇ ਲੱਗੀ?
ਭਾਈ ਇਹ ਨਹੀਂ ਸੰਗਤ ਦੀ ਪਰਚੀ ਨਹੀਂ ਬਣਦੀ, ਸੰਗਤ ਦੀ ਕੋਈ
ਨਹੀਂ ਜੀ, ਸੰਗਤ ਦੀ ਨਹੀਂ ਬਣਦੀ, ਸੰਗਤ ਦੀ ਨਹੀਂ ਪਰਚੀ ਬਣਦੀ।
ਤੁਸੀਂ ਨਹੀਂ ਕੋਈ ਸੰਗਤ ਤੇ ਕਿ ਮੁੰਡਾ ਜਿਹੜਾ ਲਾੜਾ ਬੈਠਾ ਵਿਆਹ
ਪਰਚੀ ਨਹੀਂ ਹੈਗੀ,
ਹੈਗੀ ਸੰਗਤੀ ਕੋਈ ਪਰਚੀ?
ਉਹ ਵਿਆਹ ਤੇ ਸੇਵਾ 'ਚ ਚੱਲੇ ਆ, ਇਹ ਸੰਗਤ ਹੀ ਸਮਝੋ ਗੁਰਦੁਆਰਾ ਸਾਹਿਬ ਵਿਆਹ ਆ।
ਸੰਗਤ ਦੀ ਕੋਈ ਪਰਚੀ ਨਹੀਂ ਹੈਗੀ ਆ।
ਇੱਕ ਗੁਰਦੁਆਰਾ ਸਾਹਿਬ ਵਿਆਹ ਆ।
ਹਾਂਜੀ,
ਗੁਰਦੁਆਰੇ ਸਾਹਿਬ ਆ।
ਅਜਨਾਲੇ ਦੇ ਕਿਹੜੇ ਪਿੰਡ ਤੋਂ ਤੁਸੀਂ?
ਪਿੰਡੀਆ ਸੱਦਾ ਭਾਜੀ, ਪਿੰਡੀਆ ਸੱਦਾ, ਪਿੰਡੀਆ।
ਹਾਂਜੀ, ਪਿੰਡਿਆ ਪਿੰਡਿਆ।
ਪਿੰਡੀ ਸਾਹਿਬ ਤੋਂ?
ਹਾਂਜੀ।
ਖਾਸ ਪਿੰਡੀ ਸਾਹਿਬ ਹੁਣ ਕੀ ਗੱਲ, ਕੀ ਕਹਿੰਦੇ ਹੁਣ ਕੀ
ਬਾਬਾ ਵੀਰ। ਹਾਂਜੀ, ਖਾਸ ਖਾਸ।
ਇਹ ਇਹਨਾਂ
ਕਹਿੰਦੇ ਤੁਹਾਨੂੰ?
ਹੁਣ ਇੱਟੇ ਮਾਰਨ ਲੱਗ ਪਿਆ ਮੈਂ।
ਇਹ ਗੁੰਡਾਗਰਦੀ ਕਰਦੇ, ਗੁੰਡਾਗਰਦੀ ਬੰਦ ਹੋਣੀ ਚਾਹੀਦੀ।
ਕਿਹੜੇ ਜਗ੍ਹਾ ਤੇ ਆ ਟੋਲ ਪਲਾਜ਼ਾ? ਟੋਲ ਪਲਾਜ਼ਾ ਕਿੱਥੇ?
ਇਹ ਬਾਬਾ ਜੀ ਜਾਂਦੇ ਲੇਟ ਜੰਡਿਆਲੇ ਆ ਸਰ, ਅਸੀਂ ਲੇਟ ਆ ਜੰਡਿਆ।
ਚਪੇੜ ਮਾਰ ਦਿੱਤੀ ਜਾਏ। ਭਾਜੀ ਲੇੜਵਾ ਲੇੜ ਭਾਜੀ, ਲੇੜ ਆਉਂਦੇ ਵੀ ਆਉਣਾ।
ਕੋਈ ਕੰਪਲੇਂਟ ਵੀ ਕਰਦੇ? ਕੋਈ ਕੰਪਲੇਂਟ ਕਰਨ ਦੇ ਕੰਪਲੇਂਟ ਕਰੋ। ਪਰਚੀ ਕਟਾ ਲਈ ਤੁਸੀਂ?
ਹਾਂਜੀ, ਨਹੀਂ ਨਹੀਂ ਨਹੀਂ, ਹਾਂਜੀ।
ਹੈ, ਜਾਣ ਦਿੱਤਾ ਉਹਨਾਂ ਨੇ? ਇੱਟ ਮਾਰੀ, ਹੋਰ ਕੀਤਾ?
ਹਾਂਜੀ, ਇੱਕ ਆ ਗਿਆ।
ਹਾਂਜੀ, ਅੱਟੀ ਮਾਰੀ।
ਇੱਕ ਮਾਰੀ ਆ ਨੇ।
ਕਿਹੜੀ ਇੱਟ ਮਾਰੀ?
ਅੱਗੇ ਨਾ ਸਰ ਚਪੇੜ ਮਾਰੀ। ਬੰਦਾ ਖੋਲਾ ਹੀ ਦੇਖ ਰਿਹਾ।
ਇਹ ਬੰਦਾ
ਆਹ ਭਾਜੀ ਹੁਣੀ ਗਵਾਹ ਨੇ, ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਗਵਾਹ।
ਆਹੀ ਕੋ ਆਏ। ਆਹੀ ਉਹ ਦੇਖੋ ਮੇਰੀ ਗੱਡੀ, ਉਹ ਖੜੀ ਆ, ਉਹ ਖੜੀ ਸਾਹਮਣੇ, ਉਹ ਖੜੀ ਮੇਰੀ ਗੱਡੀ, ਉਹ ਖੜੀ ਆ, ਮੈਂ ਉੱਥੋਂ ਦੇਖ ਰਿਹਾ ਨੂੰ।
ਅੱਛਾ, ਤੁਹਾਡੀ ਉਹ ਸਾਹਮਣੇ ਆ। ਤੁਸੀਂ ਹੋਰ ਡਰਾਈਵਰ ਦੇ ਇਹਦੇ ਨਾਲ ਨਹੀਂ ਆ?
ਹਾਂਜੀ ਹਾਂਜੀ।
ਨਾਲ ਨਹੀਂ, ਫਿਰ ਡਰਾਈਵਰ ਹੈਗਾ ਨਾ।
ਨਾ ਨਾ ਨਾ, ਮੈਂ ਉੱਥੋਂ ਦੇਖ ਰਿਹਾ ਖੜ ਕੇ, ਮੈਂ ਕਿਹਾ ਬੰਦਾ ਇੱਟ ਮਾਰੀ ਆ, ਮਾਰ ਕੇ ਅੱਗੋਂ ਗਾਲਾਂ ਕੱਢਦਾ ਪਿਆ, ਅੱਗੋਂ ਗਾਲਾਂ ਕੱਢਦਾ, ਕਹਿੰਦਾ ਜੋ ਕਰਨਾ ਕਰ ਲੋ ਕਹਿੰਦਾ।
ਡਰਾਈਵਰ ਪਛਾਲਾ ਕੇ ਬੈਠਾ ਮੈਂ ਕਮੈਂਡਰ। ਹੈਂ?
ਆਹੋ।
ਆਹ ਭਾਜੀ ਜਾਣ ਦੋ, ਹੁਣ ਟਾਈਮ ਥੋੜਾ ਭਾਜੀ।
ਇਹਨਾਂ 'ਚ ਕਾਰਵਾਈ ਹੋਣੀ ਚਾਹੀਦੀ, ਗੁੰਡਾਗਰਦੀ ਕਰਦੇ ਆ।
ਭਾਜੀ ਜਾਣ ਦੋ ਉਹਨੂੰ, ਜਾਣ ਦੋ ਭਾਜੀ। ਆਹ ਬੰਦੇ ਨੂੰ ਕੁੜੀ ਮਾਰਾਂ ਗੋਲੀ ਆ।
ਹੈਲੋ। ਗੱਲ ਸੁਣਿਓ ਭਾਜੀ, ਵੇਖੋ।
ਸਾਡਾ ਹੀ ਵਿਆਹ ਦਾ ਕੰਮ, ਇਹਨੇ ਵੱਟਾ ਕੱਢ ਮਾਰਿਆ, ਇਹਨਾਂ ਧੱਕਾ ਕੀਤਾ ਬੇਲੀਆਂ।